ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਅਵਤਾਰ ਪੁਰਬ ਜਿੱਥੇ ਸਿੱਖ ਜਗਤ ਨੇ ਵੱਖੋ ਵੱਖਰੀਆਂ ਥਾਵਾਂ ਤੇ ਵੱਖੋ ਵੱਖਰੇ ਦੇਸ਼ ਵਿਦੇਸ਼ ਵਿੱਚ ਆਪੋ ਆਪਣੀਆਂ ਭਾਵਨਾਵਾਂ ਅਨੁਸਾਰ ਮਨਾਇਆ, ਉੱਥੇ ਜੇ ਮੈਂ ਗੱਲ ਕਰਾਂ ਸਿੱਖ ਕੌਮ ਦੀ ਮਹਾਨ ਵਿੱਦਿਅਕ ਸੰਸਥਾ ਚੀਫ ਖਾਲਸਾ ਦੀਵਾਨ ਦੀ ਮਜਵਿੰਡ ਗੋਪਾਲਪੁਰ ਬ੍ਰਾਂਚ ਵਿਖੇ ਇਸ ਮਹਾਨ ਪਵਿੱਤਰ ਦਿਹਾੜੇ ਨੂੰ ਅਲੌਕਿਕ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਤਹਿਤ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਆਰੰਭ ਕੀਤਾ ਗਿਆ ਔਰ ਮੱਧ ਵਾਲੇ ਦਿਨ ਇਸ ਮਹਾਨ ਵਿੱਦਿਅਕ ਸੰਸਥਾ ਵਿੱਚ ਇੱਕ ਵਿਸ਼ਾਲ ਕੀਰਤਨ ਦਰਬਾਰ ਕਰਾਇਆ ਗਿਆ ਔਰ ਤੀਸਰੇ ਦਿਨ ਭੋਗ ਵਾਲੇ ਦਿਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ, ਜੋ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਮਜਵਿੰਡ ਗੋਪਾਲਪੁਰ ਤੋਂ ਸ਼ੁਰੂ ਹੋ ਕੇ ਸੁਖਵਿੰਦਰ ਸਿੰਘ ਜੀ ਕੱਥੂ ਨੰਗਲ ਅਤੇ ਸਰਦਾਰ ਭਗਵੰਤਪਾਲ ਸਿੰਘ ਜੀ ਸੱਚਰ ਤੇ ਹੋਰ ਇਲਾਕੇ ਦੀਆਂ ਮੋਹਤਬਰ ਸ਼ਖਸੀਅਤਾਂ ਨੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਇਸ ਨਗਰ ਕੀਰਤਨ ਦੀ ਰੌਣਕ ਨੂੰ ਵਧਾਇਆ ਅਤੇ ਉਹਨਾਂ ਦੇ ਨਾਲ ਸਮੂਹ ਵਿਦਿਆਰਥੀ ਅਤੇ ਸਟਾਫ ਇਸ ਅਲੌਕਿਕ ਨਗਰ ਕੀਰਤਨ ਦੇ ਵਿੱਚ ਗੁਰਬਾਣੀ ਪੜ੍ਹਦਿਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਇਹ ਵਿਸ਼ਾਲ ਨਗਰ ਕੀਰਤਨ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਮਜਵਿੰਡ ਗੋਪਾਲਪੁਰ ਤੋਂ ਸ਼ੁਰੂ ਹੋ ਕੇ ਅਤੇ ਇਹ ਵਿਸ਼ਾਲ ਨਗਰ ਕੀਰਤਨ ਪਿੰਡ ਕੱਥੂ ਨੰਗਲ ਵਿਖੇ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ ਵਿਖੇ ਆਪਣੀਆਂ ਅਮਿਟ ਯਾਦਾਂ ਛੱਡਦਾ ਹੋਇਆ ਸੰਪੰਨ ਹੋਇਆ।
Majhel T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਤਿੰਨ ਰੋਜ਼ਾ ਪ੍ਰੋਗਰਾਮ ਜਿਹੜਾ ਹੈਗਾ ਹੈ, ਉਹ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸੀਨੀਅਰ ਸੈਕੰਡਰੀ ਮਜਵਿੰਡ ਗੋਪਾਲਪੁਰਾ ਦੇ ਵਿੱਚ ਚਲਾਇਆ ਗਿਆ ਹੈ। ਚੀਫ ਖਾਲਸਾ ਦੀਵਾਨ ਦੀ ਬ੍ਰਾਂਚ ਹੈ ਔਰ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਹੋਇਆ ਹੈ। ਸਾਡੇ ਨਾਲ ਮੌਜੂਦ ਨੇ ਮੈਡਮ ਪਰਮਜੀਤ ਕੌਰ, ਪ੍ਰਿੰਸੀਪਲ ਅ, ਸਕੂਲ ਦੇ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਪ੍ਰੋਗਰਾਮ ਰਿਹਾ ਔਰ ਜਿਹੜੇ ਚੀਫ ਗੈਸਟ ਆਏ ਨੇ ਉਹ ਇਹਨਾਂ ਨਾਲ ਕੀ ਗੱਲ ਕਰਕੇ ਗਏ ਨੇ। ਸੋ ਇਹਨਾਂ ਕੋਲ thanks ਵੀ ਲੈਂਦੇ ਹਾਂ ਉਹਨਾਂ ਵਾਸਤੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਜਿਹੜਾ ਪ੍ਰੋਗਰਾਮ ਹੋਇਆ ਹੈ ਅੱਜ ਦਾ, ਉਹਦੇ ਬਾਰੇ ਥੋੜਾ ਜਿਹਾ ਵਿਸਤਾਰ ਨਾਲ ਦੱਸਿਓ।
ਅ, ਇਹ ਜੀ ਸਾਡਾ ਤਿੰਨ ਰੋਜ਼ਾ ਪ੍ਰੋਗਰਾਮ ਅ, ਇੱਕ ਸਕੂਲ ਦੀ ਅ, ਪਰੰਪਰਾ ਦੇ ਮੁਤਾਬਕ ਹਰ ਸਾਲ ਇਹ ਅਸੀਂ ਅ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇੱਕ ਅ, ਅਖੰਡ ਪਾਠ ਸਾਹਿਬ ਕਰਵਾਉਂਦੇ ਆ। ਨਾਲ ਸਕੂਲ ਦੇ ਵਿੱਚ ਕੀਰਤਨ ਦਰਬਾਰ ਹੁੰਦਾ ਹੈ ਤੇ ਨਗਰ ਕੀਰਤਨ ਦਾ ਪ੍ਰੋਗਰਾਮ ਹੁੰਦਾ ਹੈ, ਜਿਹਦੇ ਵਿੱਚ ਆਲੇ ਦੁਆਲੇ ਦੇ ਇਲਾਕੇ ਤੋਂ ਸੰਗਤਾਂ, ਪੇਰੈਂਟਸ, ਉਹਨਾਂ ਦੇ ਅ, ਬੱਚੇ ਔਰ ਹੋਰ ਮੋਤਬਰ ਜਿਹੜੇ ਸੱਜਣ ਹੈ, ਪਤਵੰਤੇ ਸੱਜਣ, ਉਹ ਪਹੁੰਚਦੇ ਨੇ। ਅ, ਅੱਜ ਨਗਰ ਕੀਰਤਨ ਜਿਹੜਾ ਸਕੂਲ ਤੋਂ ਚੱਲ ਕੇ ਹਰ ਸਾਲ ਦੀ ਤਰ੍ਹਾਂ ਅ, ਗੁਰਦੁਆਰਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ ਕੱਥੂ ਨੰਗਲ ਵਿਖੇ ਜਾਣਾ ਸੀ, ਉਹਦੇ ਵਿੱਚ ਅ, ਅੱਜ ਸਾਡੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਸਾਹਿਬ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ, ਅ, ਸਰਦਾਰ ਸਵਿੰਦਰ ਸਿੰਘ ਜੀ ਕੱਥੂ ਨੰਗਲ, ਜਿਹੜੇ ਕਿ ਸ਼ੁਰੂ ਤੋਂ ਸਕੂਲ ਦੇ ਮੈਂਬਰ ਇੰਚਾਰਜ ਵੀ ਰਹੇ ਨੇ ਤੇ ਇਸ ਵੇਲੇ ਅ, ਦੀਵਾਨ ਦੇ ਆਨਰਰੀ ਸੈਕਟਰੀ ਵਜੋਂ ਸੇਵਾ ਨਿਭਾ ਰਹੇ ਨੇ। ਉਸ ਤੋਂ ਇਲਾਵਾ ਸਰਦਾਰ ਸੰਤੋਖ ਸਿੰਘ ਜੀ ਸੇਠੀ ਵਾਈਸ ਪ੍ਰੈਜ਼ੀਡੈਂਟ, ਸਰਦਾਰ ਜਗਜੀਤ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ, ਸਰਦਾਰ ਕੁਲਜੀਤ ਸਿੰਘ ਜੀ ਸਾਨੀ ਰੈਜ਼ੀਡੈਂਟ ਪ੍ਰੈਜ਼ੀਡੈਂਟ, ਸਰਦਾਰ ਸੰਤੋਖ ਸਿੰਘ ਜੀ ਸੇਠੀ ਵਾਈਸ ਪ੍ਰੈਜ਼ੀਡੈਂਟ, ਸਰਦਾਰ ਸੁਖਜਿੰਦਰ ਸਿੰਘ ਜੀ ਪ੍ਰਿੰਸ ਐਡੀਸ਼ਨਲ ਆਨਰਰੀ ਸੈਕਟਰੀ, ਸਰਦਾਰ ਤਰਲੋਚਨ ਸਿੰਘ ਜੀ ਧਰਮ ਪ੍ਰਚਾਰ ਕਮੇਟੀ ਦੇ ਇੰਚਾਰਜ, ਸਰਦਾਰ ਮਨਮੋਹਨ ਸਿੰਘ ਜੀ ਮੈਂਬਰ ਇੰਚਾਰਜ ਬਾਈਪਾਸ ਸਕੂਲ ਅ, ਤੇ ਪ੍ਰਿੰਸੀਪਲ ਮੈਡਮ ਮਿਸਿਸ ਮਨਿੰਦਰ ਕੌਰ ਰਸੂਲਪੁਰ ਸਕੂਲ ਤੋਂ, ਉਹ ਪਹੁੰਚੇ ਨੇ। ਅ, ਇਸ ਤੋਂ ਇਲਾਵਾ ਅ, ਸਾਡੇ ਸਕੂਲ ਦੇ ਜੋ ਮੈਂਬਰ ਇੰਚਾਰਜ ਨੇ ਸਰਦਾਰ ਭਗਵੰਤਪਾਲ ਸਿੰਘ ਜੀ ਸੱਚਰ, ਸਰਦਾਰ ਜਗੀਰ ਸਿੰਘ ਜੀ, ਅ, ਉਹ ਵੀ ਇੱਥੇ ਪਹੁੰਚੇ ਨੇ ਤੇ ਦੂਸਰੇ ਮੈਂਬਰ ਇੰਚਾਰਜ ਜਿਹੜੇ ਸੀ ਅ, ਸਰਦਾਰ ਅਜੀਤ ਸਿੰਘ ਜੀ ਤੁਲੀ ਤੇ ਸਰਦਾਰ ਅ, ਹਰਪ੍ਰੀਤ ਸਿੰਘ ਜੀ ਕੋਹਲੀ, ਉਹ ਕਿਸੇ ਜ਼ਰੂਰੀ ਕਾਰਨ ਕਰਕੇ ਨਹੀਂ ਪਹੁੰਚ ਸਕੇ। ਇਸ ਤੋਂ ਇਲਾਵਾ ਸਰਦਾਰ ਜਗਜੀਤ ਸਿੰਘ ਜੀ ਕੋਟਲਾ ਤੇ ਹੋਰ ਇਲਾਕੇ ਦੇ ਸਰਪੰਚ, ਅ, ਮੈਂਬਰ ਪੰਚਾਇਤ ਤੇ ਅ, ਦੂਰ ਦੁਰਾਡੇ ਦੀਆਂ ਸੰਗਤਾਂ ਜਿਹੜੀਆਂ ਆ ਉਹ ਪਹੁੰਚੀਆਂ ਨੇ। ਅਸੀਂ ਉਹਨਾਂ ਦੇ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਤੇ ਕਿਉਂਕਿ ਉਹਨਾਂ ਨੇ ਸਾਡੇ ਇਸ ਜੋ ਅਸੀਂ ਨਗਰ ਕੀਰਤਨ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੀ ਔਰ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਅ, ਜਿਹੜਾ ਅੱਜ ਨਗਰ ਕੀਰਤਨ ਕੱਢਿਆ ਹੈ, ਉਹਦੀ ਜਿਹੜੀ ਸ਼ੋਭਾ ਹੋਰ ਵਧੀ ਹੈ ਤੇ ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਮੈਮ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਦਾ ਧੰਨਵਾਦ ਕੀਤਾ ਹੈ ਔਰ ਅਸੀਂ ਵੀ ਚਾਹੁੰਦੇ ਹਾਂ ਕਿ ਆਸ ਰੱਖਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਪ੍ਰੋਗਰਾਮ ਇਦਾਂ ਹੀ ਚੱਲਦੇ ਰਹਿਣ, ਸਾਨੂੰ ਸਿੱਖੀ ਦੇ ਨਾਲ ਜੋੜਦੇ ਰਹਿਣ ਔਰ ਜਿਹੜੀਆਂ ਸੰਗਤਾਂ ਨਾਲ ਜੁੜਦੀਆਂ ਨੇ ਉਹਨਾਂ ਦਾ ਵੀ ਉਤਸ਼ਾਹ ਵੱਧਦਾ ਹੈ, ਬੱਚਿਆਂ ਦਾ ਉਤਸ਼ਾਹ ਵੱਧਦਾ ਹੈ। ਸੋ ਵਧੇਰੇ ਜਾਣਕਾਰੀ ਲਈ ਦੇਖ ਰਹੇ ਹੋ ਤੁਹਾਡਾ ਆਪਣਾ Majhel ਟੀਵੀ। ਧੰਨਵਾਦ। ਹਾਂਜੀ ਸਰ, ਅੱਜ ਅੱਜ ਅ, ਅਸੀਂ ਇੱਥੇ ਪਹੁੰਚੇ ਹਾਂ ਗੋਪਾਲਪੁਰਾ ਦੇ ਸਕੂਲ ਦੇ ਵਿੱਚ। ਸੋ ਤੁਹਾਡਾ ਆਪਣਾ ਹੀ ਸਕੂਲ ਹੈ, ਕੀ ਕਹਿਣਾ ਚਾਹੋਗੇ ਨਗਰ ਕੀਰਤਨ ਦੇ ਸੰਬੰਧ ਵਿੱਚ?
ਚੀਫ ਖਾਲਸਾ ਦੀਵਾਨ ਸਾਰਿਆਂ ਸਕੂਲਾਂ ਤੋਂ ਕਰਦਾ ਵਾ ਤੇ ਜਿੱਥੇ ਜਿਹੜੀ ਜਗ੍ਹਾ ਪਵਿੱਤਰ ਹੁੰਦੀ ਆ, ਉੱਥੇ ਪਹੁੰਚਦਾ ਵਾ। ਸਾਡਾ ਗੋਪਾਲਪੁਰਾ ਮਜਵਿੰਡ ਤੋਂ ਉਹ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਸਥਾਨ ਕੱਥੂ ਨੰਗਲ ਉੱਥੇ ਪਹੁੰਚਦਾ ਔਰ ਹਰ ਸਾਲ ਪਹੁੰਚਦਾ ਵਾ। ਇਹਦੇ 'ਚ ਬਹੁਤ ਜ਼ਿਆਦਾ ਉਦਮ ਜਿਹੜਾ ਸੀ ਮੈਡਮ ਪ੍ਰੀਤਮ ਕੌਰ ਦਾ ਸੀ ਔਰ ਉਸੇ ਗੱਲ ਨੂੰ ਅਸੀਂ ਸਾਰੇ ਰਲ ਕੇ ਚਲਾਈ ਜਾ ਰਹੇ ਹਾਂ ਔਰ ਬਹੁਤ ਹੀ ਕਿਸਮਤ ਦੀ ਗੱਲ ਹੈ ਕਿ ਸਾਨੂੰ ਇਹ ਮੌਕਾ ਮਿਲਿਆ ਗੁਰੂ ਸਾਹਿਬ ਵੱਲੋਂ ਕਿ ਅਸੀਂ ਇਹ ਸੇਵਾ ਕਰ ਸਕੀਏ। ਨਾ ਮਹਾਰਾਜਾ ਤੰਦਰੁਸਤੀ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਜਿੰਨਾ ਚਿਰ ਜਾਨ ਹੈ ਓਨਾ ਚਿਰ ਇਹ ਗੱਲ ਨਿਭਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।
ਹਾਂਜੀ ਸਰ, ਅੱਜ ਅਸੀਂ ਇੱਥੇ ਪਹੁੰਚੇ ਹਾਂ ਗੋਪਾਲਪੁਰਾ ਦੇ ਵਿੱਚ, ਸੋ ਅੱਜ ਦੇ ਪ੍ਰੋਗਰਾਮ ਬਾਰੇ ਵਿਸਤਾਰ ਥੋੜਾ ਦੱਸ ਸਕਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਮੱਝਵਿੰਡ ਸਕੂਲ ਤੋਂ, ਜੋ ਸਾਡਾ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈ, ਇੱਥੋਂ ਨਗਰ ਕੀਰਤਨ ਚੱਲ ਕੇ ਗੁਰਦੁਆਰਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ ਵਿਖੇ ਪਹੁੰਚਦਾ ਹੈ ਤੇ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਕੱਲ ਕੀਰਤਨ ਦਰਬਾਰ ਵੀ ਹੋਇਆ ਸੀ। ਉਪਰੰਤ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਵੱਡੀ ਗਿਣਤੀ ਵਿੱਚ ਸੰਗਤਾਂ, ਬੱਚੇ, ਇਲਾਕਾ ਨਿਵਾਸੀ ਇਸ ਨਗਰ ਕੀਰਤਨ ਵਿੱਚ ਬਾਬਾ ਬੁੱਢਾ ਸਾਹਿਬ ਲਈ ਨਤਮਸਤਕ ਹੋਣ ਲਈ ਜਾ ਰਹੇ ਨੇ। ਸੰਗਤਾਂ ਦੇ ਵਿੱਚ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਆਨਰੇਰੀ ਸੈਕਟਰੀ ਸਰਦਾਰ ਸੁਰਿੰਦਰ ਸਿੰਘ ਜੀ ਕੱਥੂ ਨੰਗਲ, ਵਾਈਸ ਪ੍ਰੈਜ਼ੀਡੈਂਟ ਸਰਦਾਰ ਜਗਜੀਤ ਸਿੰਘ ਜੀ, ਸਰਦਾਰ ਸੰਤੋਖ ਸਿੰਘ ਜੀ ਸੇਠੀ, ਸਰਦਾਰ ਕੁਲਜੀਤ ਸਿੰਘ ਜੀ ਸਾਹਨੀ, ਸਰਦਾਰ ਜਗੀਰ ਸਿੰਘ ਜੀ, ਸਰਦਾਰ ਜਗਜੀਤ ਸਿੰਘ ਜੀ ਕੋਟਲਾ, ਸਮੁੱਚੀਆਂ ਸੰਗਤਾਂ ਦੇ ਵਿੱਚ ਉਹ ਵੀ ਸ਼ਰਧਾਲੂ ਦੇ ਤੌਰ ਤੇ ਸ਼ਾਮਲ ਨੇ ਤੇ ਸਾਰੇ ਅਸੀਂ ਇੱਥੋਂ ਪੈਦਲ ਸਕੂਲ ਤੋਂ ਚੱਲ ਕੇ ਤੇ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ ਵਿਖੇ ਨਤਮਸਤਕ ਹੋਣ ਲਈ ਜਾ ਰਹੇ ਹਾਂ।
ਹਾਂਜੀ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਤੁਸੀਂ ਅੱਜ ਇੱਥੇ ਪਹੁੰਚੇ ਖਾਲਸਾ ਦੀਵਾਨ ਦੀ ਬ੍ਰਾਂਚ ਹੁਸ਼ਿਆਰਪੁਰ ਕ੍ਰਿਸ਼ਨ ਸਕੂਲ ਗੋਪਾਲਪੁਰਾ ਦੇ ਵਿੱਚ, ਸੋ ਅੱਜ ਦੇ ਪ੍ਰੋਗਰਾਮ ਬਾਰੇ ਆਪਣਾ ਤੁਹਾਡਾ ਕੀ ਵਿਚਾਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੀਫ ਖਾਲਸਾ ਦੀਵਾਨ ਦੇ ਸਾਡਾ ਸਕੂਲ ਜਿਹੜਾ ਮੱਝਵਿੰਡ ਪਿੰਡ ਦੇ ਵਿੱਚ ਹੈਗਾ, ਸੋ ਉੱਥੇ ਹਰ ਸਾਲ ਵਾਂਗੂ ਪਹਿਲੇ ਪਾਤਸ਼ਾਹ ਗੁਰੂ ਗੋ- ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਨੂੰ ਸਮਰਪਿਤ ਇੱਕ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਇਲਾਕੇ ਦੀ ਸੰਗਤ ਤੇ ਬੱਚੇ ਔਰ ਸਾਡਾ ਸਟਾਫ ਜਿਹੜਾ ਹੈ ਹਰ ਸਾਲ ਵਾਂਗੂ ਜਾਂਦਾ, ਤੇ ਅੱਜ ਵੀ ਸੰਗਤ ਦੇ ਰੂਪ ਵਿੱਚ ਇੱਥੋਂ ਸਕੂਲ ਤੋਂ ਸ਼ੁਰੂ ਹੋ ਕੇ ਤੇ ਇਹ ਬਾਬਾ ਬੁੱਢਾ ਬੁੱਢਾ ਸਾਹਿਬ ਜੀ ਗੁਰਦੁਆਰੇ ਕੱਥੂ ਨੰਗਲ ਉੱਥੇ ਜਾਣਗੇ। ਔਰ ਇਹ ਜਿਹੜੀ ਭਾਵਨਾ ਹੈ ਵੇਖ ਕੇ ਬੜੀ ਹੈਰਾਨੀ ਹੁੰਦੀ ਹੈ, ਬੜੇ ਅਨੁਸ਼ਾਸਨ ਨਾਲ, ਬੜੇ ਡਿਸਿਪਲਿਨ ਦੇ ਨਾਲ ਬੱਚੇ ਸੜਕ ਤੇ ਮਾਰਚ ਕਰਦੇ ਨੇ ਔਰ ਟੀਚਰ ਜਿਹੜੇ ਨੇ ਉਹ ਉਹਨਾਂ ਨੂੰ ਬੜੇ ਧਿਆਨ ਨਾਲ ਲੈ ਕੇ ਜਾਂਦੇ ਨੇ ਉੱਥੇ, ਔਰ ਸ਼ਰਧਾ ਦੇਖਣ ਵਾਲੀ ਹੁੰਦੀ ਬੱਚਿਆਂ ਦੀ, ਬੱਚਿਆਂ ਦੇ ਮਾਪਿਓ ਦੀ, ਇਲਾਕਾ ਨਿਵਾਸੀਆਂ ਦੀ। ਸੋ ਮੈਂ ਸਭ ਸੰਗਤ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਅੱਛਾ ਸਰ, ਤੁਸੀਂ ਗੱਲ ਕਰ ਰਹੇ ਸੀ ਸਟੇਜ ਉੱਪਰ ਕਿ ਤੁਸੀਂ ਇੱਕ ਨਵਾਂ ਸਕੂਲ ਓਪਨਿੰਗ ਕਰਨ ਦੀ
ਗੱਲ ਕਰ ਰਹੇ ਸੀ ਔਰ ਬੋਰਡ ਬਣਾਉਣ ਦੀ ਗੱਲ ਕਰ ਰਹੇ ਸੀ, ਸੋ ਉਹਦੇ ਬਾਰੇ ਥੋੜਾ ਚਾਨਣਾ ਜ਼ਰੂਰ ਪਾ ਦਿਓ।
ਸੋ ਇੱਕ ਬੜੇ ਚਿਰ ਦਾ ਸੀਗਾ ਸਿੱਖ ਸੰਗਤ ਦੇ ਵਿੱਚ ਸਾਡੀ ਡਿਮਾਂਡ ਹੀ ਸਮਝ ਲਓ ਸੀ ਕਿ ਸਾਡਾ ਇੱਕ ਆਪਣਾ ਸਿੱਖ ਬੋਰਡ ਹੋਣਾ ਚਾਹੀਦਾ, ਇੱਕ ਐਜੂਕੇਸ਼ਨ ਬੋਰਡ ਹੋਣਾ ਚਾਹੀਦਾ। ਸੋ ਇਹ ਬਾਈ ਦੇ ਵਿੱਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਉਹਨਾਂ ਨੇ ਇੱਕ ਆਈਡੀਆ ਫਲੋਟ ਕੀਤਾ ਸੀਗਾ, ਲੇਕਿਨ ਉਹਦੇ ਬਾਅਦ ਕਿਸੇ ਨੇ ਬਹੁਤ ਧਿਆਨ ਨਹੀਂ ਦਿੱਤਾ ਇਸੇ ਵੱਲ। ਹੁਣ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਹਦਾਇਤ ਹੋਈ ਹੈ ਕਿ ਚੀਫ ਖਾਲਸਾ ਦੀਵਾਨ ਪਹਿਲ ਕਰੇ ਇਸ ਕੰਮ ਵਿੱਚ ਔਰ ਬਹੁਤ ਜਲਦੀ ਤੋਂ ਜਲਦ ਇੱਕ ਬੋਰਡ ਬਣਾਵੇ, ਜਿਹੜਾ ਕਿ ਉਹਦਾ ਨਾਂ ਕੀ ਰੱਖਾਂਗੇ ਸਾਨੂੰ ਹਾਲੇ ਪਤਾ ਨਹੀਂ ਹੈ, ਪਰ ਉਹ ਇਹ ਹੈ ਕਿ ਸਾਡੇ ਜਿਹੜੀਆਂ ਆਪਣੀਆਂ ਸਮੱਸਿਆਵਾਂ ਸਿੱਖਾਂ ਦੀਆਂ, ਸਪੈਸੀਫਿਕਲੀ ਪੰਜਾਬ ਦੀਆਂ, ਇਹ ਵੀ ਵਿੱਚ ਉਹਦੇ 'ਚ ਅਸੀਂ ਬੱਚਿਆਂ ਨੂੰ ਪੜ੍ਹਾ ਸਕੀਏ। ਸਾਡੇ ਜੋ ਜੋ ਸਾਡੀਆਂ ਸਾਡੀਆਂ ਇੱਛਾਵਾਂ ਨੇ, ਜੋ ਅਸੀਂ ਆਪਣੀ ਕੌਮ ਵਾਸਤੇ ਕਰਨਾ ਚਾਹੁੰਦੇ, ਜੋ ਅਸੀਂ ਪੰਜਾਬ ਵਾਸਤੇ ਕਰਨਾ ਚਾਹੁੰਦੇ ਹਾਂ, ਅਸੀਂ ਉਹ ਅੱਗੇ ਉਭਾਰ ਕੇ ਲੈ ਕੇ ਆ ਸਕੀਏ। ਸੋ ਪੜ੍ਹਾਈ ਦੇ ਨਾਲ ਨਾਲ ਇਹ ਸਾਰੇ ਕੰਮ ਵੀ ਅਸੀਂ ਕਰੀਏ। ਇਹ ਬੋਰਡ ਵੱਲ ਅਸੀਂ ਬਹੁਤ ਧਿਆਨ ਦੇ ਰਹੇ ਹਾਂ, ਜਿਹਦੇ 'ਚ ਅਸੀਂ ਸਾਰੀ ਸੰਸਥਾਵਾਂ ਨੂੰ, ਐਸ ਜੀ ਪੀ ਸੀ ਨੂੰ ਨਾਲ ਲਾਂਗੇ, ਜਿਵੇਂ ਬਾਬਾ ਜੀ ਖਡੂਰ ਸਾਹਿਬ ਵਾਲੇ ਉਹਨਾਂ ਨਾਲ ਲਾਂਗੇ, ਬੜੂ ਸਾਹਿਬ ਵਾਲੇ ਉਹਨਾਂ ਕੋਲ ਡੇਢ ਸੌ ਸਕੂਲ ਦੇ ਕਰੀਬ ਹੈ, ਉਹਨਾਂ ਨੂੰ ਨਾਲ ਲਾਂਗੇ। ਸਾਡੀ ਸਭ ਨਾਲ ਗੱਲਬਾਤ ਹੋਈ ਹੈ, ਅਸੀਂ ਉਹਨਾਂ ਨੂੰ ਮਿਲ ਵੀ ਚੁੱਕੇ ਹਾਂ ਤੇ ਅਸੀਂ ਬਹੁਤ ਜਲਦੀ ਇਹ ਪਹਿਲ ਕਰਾਂਗੇ ਇਸ ਬੰਨੇ।
ਸਰ, ਇਹ ਬੋਰਡ ਜਿਹੜਾ ਹੈਗਾ ਇਹ ਸਾਰੇ ਸੀਬੀਐਸਈ ਸਕੂਲਾਂ ਦਾ ਹੋਏਗਾ ਅੰਮ੍ਰਿਤਸਰ ਦਾ ਜਾਂ ਸਿਰਫ ਚੀਫ ਖਾਲਸਾ ਦੀਵਾਨ ਦਾ ਹੀ ਰਹੇਗਾ?
ਨਹੀਂ, ਇਹ ਬੋਰਡ ਅਲੱਗ ਹੋਏਗਾ, ਜਿਵੇਂ ਆਈ ਸੀ ਐਸ ਸੀ ਹੈ, ਸੀ ਬੀ ਐਸ ਈ ਹੈ, ਪੰਜਾਬ ਬੋਰਡ ਹੈ। ਸੋ ਇਸ ਤਰ੍ਹਾਂ ਇੱਕ ਬੋਰਡ ਹੋਏਗਾ ਅਲੱਗ, ਜਿਹੜਾ ਕਿ ਅਸੀਂ ਪੂਰੇ ਮੁਲਕ 'ਚ ਲਾਗੂ ਕਰਾਂਗੇ।
ਸੋ ਅੰਤ ਵਿੱਚ ਤੁਸੀਂ ਆਪਣੇ ਸਕੂਲ ਦੇ ਜਿਹੜੀ ਮੈਨੇਜਮੈਂਟ ਲਈ ਜਾਂ ਆਪਣੇ ਜਿਹੜੇ ਪੇਰੈਂਟਸ ਹੈਗੇ ਨੇ ਜਾਂ ਤੁਹਾਡੇ ਦੇਖਣ ਵਾਲਿਆਂ ਨੂੰ ਕੀ ਮੈਸੇਜ ਦਿਓਗੇ?
ਮੈਂ ਤੇ ਇਹ ਕਹਾਂਗਾ, ਗੁਰੂ ਨਾਨਕ ਦਾ ਮੈਸੇਜ ਤਾਂ ਬੜਾ ਪਿਆਰ ਵਾਲਾ ਸੀਗਾ। ਉਹ ਸਭ ਨਾਲ ਪਿਆਰ ਕਰਦੇ ਸੀ, ਸਭ ਧਰਮਾਂ ਨਾਲ ਪਿਆਰ ਕਰਦੇ ਸੀਗੇ ਔਰ ਇਹ ਚਾਹੁੰਦੇ ਸੀ ਕਿ ਅਸੀਂ ਮਿਹਨਤ ਕਰੀਏ ਸਾਰੇ, ਪਰਮਾਤਮਾ ਦਾ ਨਾਮ ਜਪੀਏ ਤੇ ਥੋੜ੍ਹਾ ਬਹੁਤ ਵੰਡ ਕੇ ਛਕੀਏ। ਸੋ ਇਹ ਸਾਰੇ ਕੰਮ ਜੇ ਅਸੀਂ ਕਰਾਂਗੇ ਤੇ ਪੰਜਾਬ ਬਹੁਤ ਖੁਸ਼ਹਾਲ ਹੋ ਜਾਏਗਾ ਪਹਿਲਾਂ ਵਾਂਗ ਹੀ। ਮੇਰੀ ਅਰਦਾਸ ਵੀ ਹੈ ਔਰ ਮੇਰੀ ਪ੍ਰਾਰਥਨਾ ਵੀ ਹੈ ਪਰਮਾਤਮਾ ਅੱਗੇ ਕਿ ਸਾਨੂੰ ਬੁੱਧੀ ਬਖਸ਼ੇ, ਸਮੱਤ ਬਖਸ਼ੇ ਪੰਜਾਬੀਆਂ ਨੂੰ, ਤੇ ਅਸੀਂ ਜਿਹੜੇ ਆ ਅੱਜ ਕੱਲ੍ਹ ਅਸੀਂ ਵੰਡੇ ਗਏ ਹਾਂ ਅਲੱਗ-ਅਲੱਗ ਗਰੁੱਪਾਂ 'ਚ, ਅਲੱਗ-ਅਲੱਗ ਧਰਮਾਂ 'ਚ, ਇਹ ਸਦਭਾਵਨਾ ਸਾਡੇ 'ਚ ਬਣੇ ਔਰ ਪ੍ਰੇਮ ਪਿਆਰ ਬਣੇ ਔਰ ਪੰਜਾਬ ਹੱਸਦਾ ਵਸਦਾ ਰਹੇ।
ਵਾਹਿਗੁਰੂ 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 ਵਾਹਿਗੁਰੂ।